ਕੱਲ੍ਹ ਗੋਦ ਭਰਾਈ ਦੀ ਰਸਮ ਸੀ। ਗਗਨ, ਇਹ ਰਿਵਾਜ ਆਪਣੇ ਨਹੀਂ ਹੈ, ਪਰ ਇਹਨਾਂ ਦੇ ਕਰਦੇ ਹਨ। ਅਠੱਤੀ ਕੁ ਹਫ਼ਤਿਆਂ ਦੇ ਸਫ਼ਰ ਦੇ ਦੌਰਾਨ ਕੋਈ ਤੀਹਵੇਂ ਕੁ ਹਫ਼ਤੇ ਵਿੱਚ ਇਹ ਰਸਮ ਕੀਤੀ ਜਾਂਦੀ ਹੈ। ਕੱਲ੍ਹ ਸ਼ਾਮੀਂ ਜਿਹੇ ਇਸਦੇ ਮੰਮੀ-ਡੈਡੀ, ਭਰਾ ਤੇ ਭਰਜਾਈ ਆਏ ਸਨ, ਨਾਲ ਤਾਈ ਮਾਂ ਵੀ। ਕੁਦਰਤੀ ਇਸ ਦੀ ਮਾਸੀ ਦਾ ਮੁੰਡਾ ਵੀ ਆਇਆ ਹੋਇਆ ਸੀ ਤੇ ਉਹ ਵੀ ਨਾਲ ਹੀ ਸੀ। ਆਉਣ ਸਾਰ ਹੀ ਇਸ ਦੇ ਭਰਾ ਤੇ ਭਰਜਾਈ ਨੇ ਕੁਝ ਕੁ ਗੁਬਾਰੇ ਲਗਾ ਕੇ ਥੋੜ੍ਹੀ ਬਹੁਤ ਸਜਾਵਟ ਕਰ ਦਿੱਤੀ। ਗੁਬਾਰਿਆਂ ਨਾਲ ਬੇਬੀ ਸ਼ਾਵਰ ਲਿਖਿਆ ਬੈਨਰ ਲਗਾ ਕੇ ਕੁਝ ਕੁ ਝਾਲਰਾਂ ਵੀ ਲਮਕਾ ਦਿੱਤੀਆਂ। ਤਾਈ ਮਾਂ ਪੀਲੇ ਚਾਵਲ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਚੌਲ, ਖੰਡ ਤੇ ਗੁੜ ਇਹ ਆਪਣੇ ਰਿਵਾਜ ਅਨੁਸਾਰ ਸਟੀਲ ਦੀ ਵਧੀਆ ਨਵੀਂ ਢੋਲੀ ਵਿੱਚ ਪਾ ਕੇ ਘਰੋਂ ਹੀ ਲਿਆਏ ਸਨ। ਭਾਵੇਂ ਇਹ ਇੱਕ ਤਿਉਹਾਰ ਵਰਗਾ ਮਾਹੌਲ ਬਣ ਗਿਆ, ਪਰ ਗਗਨ, ਤੁਹਾਡੇ ਬਿਨਾਂ ਇਹ ਤਿਉਹਾਰ ਵੀ ਫਿੱਕਾ ਜਿਹਾ ਲੱਗਦਾ ਸੀ, ਕਿਉਂਕਿ ਆਪਣਾ ਇੱਧਰਲਾ ਪਰਿਵਾਰ ਅਧੂਰਾ ਜੋ ਸੀ। ਇੱਕ ਵਧੀਆ ਫਰੂਟ ਦੀ ਟੋਕਰੀ, ਦੋ ਮਿਠਾਈ ਦੇ ਡੱਬੇ ਤੇ ਡਰਾਈ ਫਰੂਟ ਦੀ ਵੱਡੀ ਕੈਂਡੀ ਵੀ ਸੀ। ਬਾਕੀ ਇਹਨਾਂ ਦੋਨਾਂ ਦੇ ਕੱਪੜੇ ਤਾਂ ਸਨ ਹੀ। ਕੁੱਲ ਮਿਲਾ ਕੇ ਸਭ ਵਧੀਆ ਸੀ। ਰੀਤੀ ਅਨੁਸਾਰ ਇਹਨਾਂ ਦੋਹਾਂ ਨੇ ਪਾਣੀ ਦੀ ਟੂਟੀ ਮੂਹਰੇ ਥੋੜ੍ਹਾ ਜਿਹਾ ਗੁੰਨ੍ਹਿਆ ਆਟਾ ਤੇ ਬਣੇ ਚਾਵਲ ਜਲ ਦੇਵਤਾ ਨੂੰ ਅਰਪਿਤ ਕੀਤੇ ਤੇ ਉਹਨਾਂ ਉੱਪਰ ਇੱਕ ਤੌਲੀਆ ਵੀ ਦਿੱਤਾ। ਮੈਂ ਤੇ ਤੇਰੀ ਮੰਮੀ ਨੇ ਇਹ ਕੁਝ ਪਹਿਲੀ ਵਾਰ ਵੇਖਿਆ ਸੀ। ਇਸ ਮੌਕੇ 'ਤੇ ਤੁਸੀਂ ਵੀ ਲਾਈਫ ਨਾਲ ਜੁੜ ਗਏ। ਇਸ ਨਾਲ ਸਾਡੇ ਚਿਹਰੇ 'ਤੇ ਵੀ ਮੁਸਕਰਾਹਟ ਆ ਗਈ। ਇਹ ਪਰਿਵਾਰ ਲਈ ਖੁਸ਼ੀ ਦਾ ਮੌਕਾ ਸੀ। ਮੋਬਾਈਲ ਵਿੱਚ ਤੇਰੇ ਚਿਹਰੇ 'ਤੇ ਵੀ ਖੁਸ਼ੀ ਝਲਕਦੀ ਸੀ। ਤੁਸੀਂ ਦੋਨੇ ਆਨਲਾਈਨ ਹਾਜ਼ਰ ਸੀ। ਇਸ ਦੀ ਭਰਜਾਈ ਆਪਣੇ ਨਾਲ ਇੱਕ ਵਧੀਆ ਜਿਹਾ ਕੇਕ ਲੈ ਕੇ ਆਈ ਸੀ। ਤੈਨੂੰ ਪਤਾ ਹੈ, ਕੇਕ ਤਾਂ ਸਾਡੇ ਘਰਾਂ ਵਿੱਚ ਹਰ ਫੰਕਸ਼ਨ ਵਿੱਚ ਲਾਜ਼ਮੀ ਦੀ ਤਰ੍ਹਾਂ ਹੀ ਹੁੰਦਾ ਹੈ। ਹੁਣ ਕੇਕ ਤਾਂ ਆਮ ਜਿਹੀ ਗੱਲ ਹੋ ਗਈ, ਪਰ ਇਸ ਕੇਕ ਵਿੱਚ ਉਂਗਲਾਂ ਮਾਰ-ਮਾਰ ਕੇ ਇਸ ਨੂੰ ਸੁੱਚਾ ਕਰਨ ਵਾਲੀ ਸੌਗਾਤ ਤਾਂ ਸੱਤ ਸਮੁੰਦਰ ਪਾਰ ਬੈਠੀ ਸੀ। ਫਿਰ ਕੇਕ ਦਾ ਵੀ ਉਹ ਸਵਾਦ ਕਿੱਥੇ? ਇਹ ਇੱਥੇ ਹੁੰਦੀ ਤਾਂ ਕੇਕ ਵੀ ਜਿੱਦ ਨਾਲ ਇਸੇ ਨੇ ਹੀ ਕੱਟਣਾ ਸੀ ਤੇ ਸਭ ਨੇ ਇਸ ਨੂੰ ਮੂਹਰੇ ਕਰਕੇ ਇਸ ਤੋਂ ਹੀ ਕਟਵਾਉਣਾ ਸੀ। ਇਹਨੂੰ ਨਾ ਵੇਖ ਕੇ ਮੇਰੀਆਂ ਅੱਖਾਂ ਭਰ ਆਈਆਂ, ਇੱਕ ਪਾਸੇ ਖੁਸ਼ੀ ਦੇ ਹੰਝੂ ਤੇ ਨਾਲ ਹੀ ਇਸ ਦੀ ਗੈਰ-ਹਾਜ਼ਰੀ ਦੇ। ਮੈਂ ਆਸਟ੍ਰੇਲੀਆ ਦੇ ਐਡੀਲੇਡ ਬੈਠੀ ਆਪਣੀ ਵੱਡੀ ਬੇਟੀ ਨੂੰ ਸਭ ਬਿਰਤਾਂਤ ਦੱਸ ਰਿਹਾ ਸੀ। ਸਾਰੇ ਸ਼ਗਨ ਪਾਉਣ ਡਏ ਸਨ। ਤੁਸੀਂ ਵੀ ਸ਼ਗਨ ਗੂਗਲ ਪੇ ਕਰ ਦਿਓ। ਤੂੰ ਲਵਰੀਤ ਨੂੰ ਮਿੱਠਾ-ਮਿੱਠਾ ਡਾਂਟ ਰਹੀ ਸੀ, ਕਿਉਂਕਿ ਦੇਣ-ਲੈਣ ਤੇ ਰਸਮਾਂ ਵਿੱਚ ਤੂੰ ਕਦੇ ਪਿੱਛੇ ਨਹੀਂ ਸੀ ਰਹਿੰਦੀ।
ਜਦੋਂ ਮੈਂ ਚੱਲਦੇ ਲਾਈਵ 'ਚੋਂ ਤੈਨੂੰ ਮੋਬਾਈਲ 'ਤੇ ਸੁਣਿਆ ਤਾਂ ਮੈਂ ਤੇਰੀ ਮੰਮੀ ਨੂੰ ਦੱਸਿਆ ਕਿ ਗਗਨ ਵੀ ਸ਼ਗਨ ਭੇਜ ਰਹੀ ਹੈ। ਤੇਰੀ ਮੰਮੀ ਦਾ ਚਿਹਰਾ ਵੀ ਖਿੜ ਗਿਆ, ਕਿਉਂਕਿ ਇਹ ਤੁਹਾਡੀ ਸ਼ਮੂਲੀਅਤ ਦਾ ਹਿੱਸਾ ਸੀ। ਜਦੋਂ ਹੀ ਅਸੀਂ ਦੋਹਾਂ ਨੇ ਇਹਨਾਂ ਨੂੰ ਸ਼ਗਨ ਪਾਇਆ ਤਾਂ ਇਕਵੰਜਾ ਸੌ ਦਾ ਤੁਹਾਡਾ ਵੀ ਗੂਗਲ ਪੇ ਆ ਗਿਆ ਸੀ। ਅਸੀਂ ਮੋਬਾਈਲ ਹੱਥ ਵਿੱਚ ਫੜ ਕੇ ਮੋਬਾਈਲ 'ਤੇ ਆ ਰਹੀ ਤੁਹਾਡੀ ਦੋਨਾਂ ਦੀ ਫੋਟੋ ਨਾਲ ਫੁੱਲ ਫੈਮਿਲੀ ਫੋਟੋ ਕਰਵਾਈ। ਭਾਵੇਂ ਉਸ ਵੇਲੇ ਤੇਰੀ ਭੂੰਡੀ ਸੱਗੂ ਤੁਹਾਡੇ ਨਾਲ ਨਹੀਂ ਸੀ, ਪਰ ਫਿਰ ਵੀ ਮਨ ਨੂੰ ਕੁਝ ਤਸੱਲੀ ਜਿਹੀ ਹੋਈ। ਦੂਰੀ ਤਾਂ ਦੂਰੀ ਹੁੰਦੀ ਹੈ ਗਗਨ। ਪਰਮਾਤਮਾ ਤੁਹਾਨੂੰ ਕਾਮਯਾਬੀ ਬਖਸ਼ੇ। ਤੁਹਾਡਾ ਭਵਿੱਖ ਉਜਵਲ ਤੇ ਸੁਰੱਖਿਅਤ ਹੋਵੇ। ਦਿਨ, ਮਹੀਨੇ, ਸਾਲ ਤਾਂ ਇਸ ਤਰ੍ਹਾਂ ਹੱਸਦਿਆਂ ਖੇਡਦਿਆਂ ਕੱਟੇ ਜਾਣਗੇ। ਤੁਸੀਂ ਆਪਣੇ ਮਿਸ਼ਨ ਨੂੰ ਪੂਰਾ ਕਰ ਲਵੋਗੇ। ਜਿਵੇਂ ਕਹਿੰਦੇ ਹਨ ਕਿ ਘਰ ਦਾ ਵੱਡਾ ਬੇਟਾ ਲੰਬੜਦਾਰ ਹੁੰਦਾ ਹੈ, ਤੂੰ ਤਾਂ ਫਿਰ ਲੰਬੜਦਾਰਨੀ ਹੀ ਹੋਈ ਨਾ। ਤੇਰੀ ਹਾਜ਼ਰੀ ਤਾਂ ਬਣਦੀ ਸੀ ਤੇ ਗੈਰ-ਹਾਜ਼ਰੀ ਰੜਕਦੀ ਵੀ ਹੈ। ਉਂਝ ਉਹਨਾਂ ਨੇ ਸਾਨੂੰ ਵੀ ਸ਼ਗਨ ਦਿੱਤਾ ਤੇ ਇੱਕ ਲਿਫ਼ਾਫ਼ਾ ਤੁਹਾਡੇ ਲਈ ਵੀ। ਉਹਨਾਂ ਇਹ ਚੰਗਾ ਕੀਤਾ ਕਿ ਬਾਹਰ ਬੈਠੇ ਮੇਰੇ ਲੰਬੜਦਾਰ ਪੁੱਤ ਦੇ ਤੇ ਉਸਦੇ ਪਰਿਵਾਰ ਨੂੰ ਸੰਭਾਲਿਆ। ਫਿਰ ਮੈਂ ਵੀ ਲੱਗਦੇ ਹੱਥ ਤੁਹਾਨੂੰ ਗੂਗਲ ਪੇ ਕਰ ਦਿੱਤਾ। ਮੇਰੇ ਮਨ ਨੂੰ ਠੰਡਕ ਮਿਲੀ ਕਿ ਗਗਨ ਦਾ ਹਿੱਸਾ ਗਗਨ ਕੋਲ ਪਹੁੰਚ ਗਿਆ। ਭਾਵੇਂ ਬਾਹਰਲੇ ਮੁਲਕ ਵਿੱਚ ਇਹ ਰਾਸ਼ੀ ਕੁਝ ਵੀ ਨਹੀਂ ਹੁੰਦੀ, ਪਰ ਮਾਣ ਤਾਂ ਮਾਣ ਹੀ ਹੁੰਦਾ ਹੈ। ਪੁੱਤ, ਭੂੰਡੀ ਦਾ ਖਿਆਲ ਰੱਖਿਓ। ਕਿਸੇ ਕਿਸਮ ਦਾ ਬਹੁਤਾ ਫਿਕਰ ਨਾ ਕਰਿਓ। ਇਸੇ ਤਰ੍ਹਾਂ ਖੁਸ਼ੀ-ਖੁਸ਼ੀ ਹਰ ਖੁਸ਼ੀ ਦੇ ਭਾਗੀਦਾਰ ਬਣਦੇ ਰਹੋ। ਹੋਰ ਇਹਨਾਂ ਵੱਡੇ ਬੁੱਢੇ ਹੱਡਾਂ ਨੂੰ ਕੁਝ ਨਹੀਂ ਚਾਹੀਦਾ। ਤੁਹਾਡੀ ਖੁਸ਼ੀ ਹੀ ਸਾਡਾ ਲਾਈਫ ਸੇਵਿੰਗ ਟੌਨਿਕ ਹੈ। ਇਹ ਕਹਾਣੀ ਰਚਨਾ ਰਮੇਸ਼ ਸਿਟੀ ਬਾਦਲ ਜੀ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਤੁਸੀਂ ਵੀ ਇਸ ਬਾਰੇ ਆਪਣੇ ਵਿਚਾਰ ਜ਼ਰੂਰ ਦੱਸੋ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਜੀ ਅਤੇ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।